ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
ਅੱਜ ਨਗਰ ਕੌਂਸਲ ਦੇ ਵਿੱਚ ਉਸ ਵੇਲੇ ਹੰਗਾਮੇ ਦਾ ਮਾਹੌਲ ਦੇਖਣ ਨੂੰ ਮਿਲਿਆ, ਜਦੋਂ ਇਸ ਸਾਲ ਨਗਰ ਕੌਂਸਲ ਦੇ ਸੀਨੀਅਰ ਉਪ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਚੋਣ ਹੋਣੀ ਸੀ। ਇਸ ਸਾਲ ਦੇ ਸੀਨੀਅਰ ਉਪ ਪ੍ਰਧਾਨ ਅਤੇ ਉਪ ਪ੍ਰਧਾਨ ਦੀਆਂ ਚੋਣਾਂ ਨੂੰ ਲੈ ਕੇ ਕਈ ਦਿਨਾਂ ਤੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇਸ ਵਾਰ ਆਮ ਆਦਮੀ ਪਾਰਟੀ ਤੋਂ ਸੀਨੀਅਰ ਉਪ ਪ੍ਰਧਾਨ ਰਾਜੇਸ਼ ਇੰਸਾ ਜਾਂ ਫਿਰ ਪਿਛਲੀ ਵਾਰ ਉਪ ਪ੍ਰਧਾਨ ਬਣੇ ਆਪ ਪਾਰਟੀ ਦੀ ਸੀਟ ਤੋਂ ਇਕਲੌਤੇ ਬਣੇ ਪਾਰਸ਼ਦ ਰਵਿੰਦਰ ਸਿੰਘ ਹੋ ਸਕਦੇ ਹੈ ਅਤੇ ਉਪ ਪ੍ਰਧਾਨ ਦੇ ਲਈ ਕਿਸੇ ਮਹਿਲਾ ਨੂੰ ਮੌਕਾ ਮਿਲ ਸਕਦਾ ਹੈ, ਜਿਨ੍ਹਾਂ ਦੇ ਵਿੱਚ ਤਿੰਨ ਨਾਮਾਂ ਦੀ ਜਿਹੜੀ ਚਰਚਾ ਹੈ ਲਗਾਤਾਰ ਛਿੜੀ ਹੋਈ ਸੀ, ਜਿਨ੍ਹਾਂ ਦੇ ਵਿੱਚੋਂ ਪਹਿਲਾ ਨਾਮ ਸੀ ਸ਼੍ਰੀਮਤੀ ਸ਼ਿਵਪ੍ਰੀਤ ਕੌਰ ਦਾ, ਦੂਜਾ ਨਾਮ ਸੀ ਸ਼੍ਰੀਮਤੀ ਅਲਕਾ ਡਾਹਰਾ ਦਾ ਅਤੇ ਤੀਜਾ ਨਾਮ ਸੀ Congress ਪਾਰਟੀ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਾਫੀ ਸਮੇਂ ਤੋਂ ਆਪ ਦੀਆਂ ਨੀਤੀਆਂ ਤੋਂ ਨਾਰਾਜ਼ ਚੱਲ ਰਹੇ ਜਸਵਿੰਦਰ ਸਿੰਘ ਜੱਸੀ ਦੀ ਮਾਤਾ ਸ਼੍ਰੀਮਤੀ ਸੁਰਜੀਤ ਕੌਰ ਦਾ ਹੋ ਸਕਦਾ ਸੀ। ਪਰ ਅੱਜ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਨਗਰ ਕੌਂਸਲ ਦੇ ਵਿੱਚ Congress ਪਾਰਟੀ ਦੇ ਕੌਂਸਲਰਾਂ ਸਮੇਤ ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਨਰਿੰਦਰ ਸ਼ਾਸਤਰੀ ਦੇ ਵੱਲੋਂ ਮੀਟਿੰਗਾਂ ਦਾ ਬਾਈਕਾਟ ਕਰਕੇ ਹਾਲ ਤੋਂ ਬਾਹਰ ਆਉਣਾ ਇੱਕ ਚਰਚਾ ਦਾ ਵਿਸ਼ਾ ਬਣ ਗਿਆ। ਸਭ ਤੋਂ ਪਹਿਲਾਂ ਤਾਂ ਜਾਣ ਲੈਂਦੇ ਹਾਂ ਕਿ Congress ਪਾਰਟੀ ਦੇ ਕੌਂਸਲਰਾਂ ਦੇ ਵੱਲੋਂ ਅੱਜ ਮੀਟਿੰਗ ਦਾ ਬਾਈਕਾਟ ਕਿਉਂ ਕੀਤਾ ਗਿਆ।
ਹਾਂਜੀ ਪ੍ਰਧਾਨ ਜੀ, ਅੱਜ ਬਾਈਕਾਟ ਕੀਤਾ ਗਿਆ ਹੈ, ਕੀ ਕਾਰਨ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਜਿਹੜੀ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਦੀ ਚੋਣ ਸੀਗੀ। ਅਸੀਂ ਹੈਰਾਨ ਹੈਗੇ ਆ, ਇੱਕ ਪਾਸੇ ਕਹਿੰਦੇ ਕਿ ਸਾਡੇ ਕੋਲ ਸਾਰਾ ਕੁਝ ਹੈਗਾ, ਮੈਜੋਰਟੀ ਹੈਗੀ, ਸਰਕਾਰ ਹੈਗੀ, ਸਾਰਾ ਕੁਝ ਹੈਗਾ। ਉਸ ਤੋਂ ਬਾਵਜੂਦ ਜਿਹੜੇ ਸਾਡੇ ਜਿਹੜੇ ਮੈਂਬਰ ਹੈਗੇ ਆ, ਦੇਖੋ ਡੈਮੋਕ੍ਰੇਸੀ ਹੈਗੀ ਆ, ਹਰ ਕਿਸੇ ਨੂੰ ਅਧਿਕਾਰ ਹੈਗਾ, ਜਿਹੜੇ ਚੁਣੇ ਮੈਂਬਰ ਨੇ ਉਹ ਕਿਸੇ ਦਾ ਮਰਜ਼ੀ ਸਮਰਥਨ ਕਰ ਸਕਦਾ। ਉਹ ਜਿਹੜੇ ਸਾਡੇ ਮੈਂਬਰ ਕੁਝ ਚਲੇ ਗਏ ਸੀਗੇ ਭੁਲੇਖੇ ਦੇ ਨਾਲ ਇਹਨਾਂ ਦੇ ਕੋਲ, ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਿਆ, ਉਹਨਾਂ ਨੇ ਵਾਪਸੀ ਕਰ ਲਈ, ਤਾਂ ਉਹਨਾਂ ਨੂੰ ਜਿਹੜਾ ਹੈਗਾ ਲਗਾਤਾਰ ਥ੍ਰੈਟ ਕੀਤਾ ਜਾ ਰਿਹਾ। ਇਹ ਸਾਡੇ ਅਮਰ ਸਿੰਘ ਪਾਸੀ ਜੀ ਹੈਗੇ ਆ, ਇਹਨਾਂ ਤੇ ਬਹੁਤ ਹੀ ਘਟੀਆ ਜਿਹੇ ਇਲਜ਼ਾਮ ਲਗਾ ਕੇ ਵਾਰ-ਵਾਰ ਨੂੰ ਥਾਣੇ ਤਲਬ ਕੀਤਾ ਜਾਂਦਾ। ਸਾਨੂੰ ਅੱਜ ਹੈਰਾਨੀ ਇਸ ਗੱਲ ਦੀ ਹੋਈ ਹੈ ਕਿ ਅੱਜ ਜਿਹੜਾ ਸਵੇਰ ਅੱਜ ਜਿਹੜੀ ਚਾਰ ਵਜੇ ਇਲੈਕਸ਼ਨ ਸੀਗੀ, ਦੋ ਵਜੇ ਅਸੀਂ ਮੀਟਿੰਗ ਰੱਖੀ ਹੋਈ ਸੀ। ਸਾਡੇ ਪੂਰਵ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ ਸਾਡੇ ਹਲਕਾ ਇੰਚਾਰਜ ਵੀ ਨੇ, ਉਹਨਾਂ ਨੇ ਪਾਰਟੀ ਦੇ ਹੁਕਮਾਂ ਦੇ ਅਨੁਸਾਰ ਜੋ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਹੁਕਮ ਸੀਗੇ ਕਿ ਸਾਰੇ ਮੈਂਬਰਾਂ ਨੂੰ ਤਾਂ ਇਕੱਠੇ ਹੋ ਕੇ ਮੀਟਿੰਗ ਕਰਨੀ ਹੈ, ਕੰਬੋਜ ਸਾਹਿਬ ਦੀ ਅਸੀਂ ਅਗਵਾਈ ਦੇ ਵਿੱਚ ਉਹਨਾਂ ਦੀ ਇਕੱਠੀ ਮੀਟਿੰਗ ਕਰ ਰਹੇ ਸੀਗੇ, ਤੇ ਉਦੋਂ ਸਾਨੂੰ ਇਹ ਜਾ ਕੇ ਨਾ ਦੱਸਿਆ ਕਿ ਇਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਹੈਗਾ ਸਮਨ ਪ੍ਰਾਪਤ ਹੋਇਆ ਕਿ ਢਾਈ ਵਜੇ ਅੱਜ ਇੱਥੇ ਥਾਣੇ ਪੇਸ਼ ਹੋ।
ਜੀ।
ਅਸੀਂ ਇਸ ਗੱਲ ਤੇ ਹੈਰਾਨ ਹੈਗੇ ਆ ਕਿ ਇਹ ਲਗਾਤਾਰ ਪਾਰਟੀ ਕਿਹੜੇ ਨਿਯਮਾਂ 'ਤੇ ਚੱਲ ਰਹੀ ਹੈ, ਕਿਹੜੇ ਕਾਨੂੰਨਾਂ 'ਤੇ ਚੱਲ ਰਹੀ ਹੈ, ਕਿਸ ਤਰੀਕੇ ਨਾਲ ਇਹ ਆਪਣੀ ਰਾਜਨੀਤੀ ਕਰ ਰਹੇ ਆ, ਠੀਕ ਹੈ ਨਹੀਂ? ਅਸੀਂ ਇਸ ਗੱਲ ਦਾ ਰੋਸ ਹੈਗਾ ਸਾਨੂੰ ਕਿ ਹਰ ਕੰਮ ਦੇ ਵਿੱਚ ਜਿਹੜਾ ਇਹਨਾਂ ਦੀ ਜਿਹੜੀ ਵਰਤੋਂ ਹੈਗੀ ਆ, ਉਹ ਡੈਮੋਕ੍ਰੈਟਿਕ ਤਰੀਕੇ ਨੂੰ ਨਾ ਹੋ ਕੇ ਇਹ ਜ਼ੋਰ ਜ਼ਬਰਦਸਤੀ ਦੀ ਜਿਹੜੀ ਪ੍ਰਵਿਰਤੀ ਹੈਗੀ ਆ, ਉਸ ਅਸੀਂ ਰੋਸ ਵਿੱਚ ਬਾਈਕਾਟ ਕੀਤਾ ਸੀ।
ਸ਼ਾਸਤਰੀ ਜੀ, ਇਹਨਾਂ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਅਸੀਂ ਮਤਲਬ ਇਹ ਅ, ਮਤਲਬ ਪਰਚੇ ਵਾਲੀ ਰਾਜਨੀਤੀ ਤੋਂ ਬੜੀ ਦੂਰ ਹੈ, ਤੇ ਜਿਸ ਤਰੀਕੇ ਨਾਲ ਤੁਹਾਡੇ ਕੌਂਸਲਰ ਨਾਲ ਐਵੇਂ ਹੋ ਰਿਹਾ ਤੇ ਫਿਰ ਲੋਕਾਂ ਦਾ ਕੀ ਹਾਲ ਹੋਏਗਾ?
ਦੇਖੋ, ਸਾਹਮਣੇ ਹੀ ਇਹ ਦੇਖੋ, ਹੁਣ ਅੱਗੋਂ ਲੋਕ ਸਭਾ ਦੀ ਚੋਣਾਂ ਆ ਰਹੀਆਂ। ਜਿਹੜੇ ਲੋਕਾਂ ਨੇ ਪਿੱਛੇ ਜਿਹੜੇ ਭੁਲੇਖੇ 'ਚ ਜਿਹੜੀ ਗਲਤੀਆਂ ਕਰ ਗਏ ਸੀ, ਉਹ ਅੱਜ ਲੋਕਾਂ ਕੋਲ ਸਮਾਂ ਹੈਗਾ ਕਿ ਉਸ ਗਲਤੀਆਂ ਨੂੰ ਆਪਣੀ ਸੁਧਾਰਨ ਲਾ ਕੇ।
ਹੁਣ ਜਿਹੜੀ ਮੀਟਿੰਗ ਸੀਗੀ ਆਪਣਾ ਸੀਨੀਅਰ ਵਾਈਸ ਪ੍ਰਧਾਨ ਬਣਾਉਣ ਦੀ ਤੇ ਅ, ਪ੍ਰਧਾਨ ਬਣਨ, ਉਹ ਉਹਦੀ ਕੀ ਬਣਿਆ, ਉਸ 'ਚ ਕੀ ਹੋਇਆ?
ਨਹੀਂ, ਉਹ 'ਚ ਇਹਨਾਂ ਨੇ ਆਪਣਾ ਨਾਮ ਪ੍ਰਪੋਜ਼ ਕੀਤਾ, ਅਸੀਂ ਰੋਸ ਦੇ ਰੂਪ ਵਿੱਚ ਅਸੀਂ ਵਾਪਸ ਆ ਗਏ ਸਾਰੇ। ਅਸੀਂ ਕੋ
ਫਿਰ ਇਹ- ਉਹਨਾਂ ਨੂੰ ਮੈਜੋਰਟੀ ਮਿਲ ਗਈ ਹੈ ਫਿਰ ਮਤਲਬ?
ਨਹੀਂ, ਮੈਜੋਰਟੀ ਤਾਂ ਮਿਲ ਜੇ, ਸਾਨੂੰ ਉਸ ਗੱਲ ਦਾ ਕੋਈ ਇਤਰਾਜ਼ ਨਹੀਂ ਹੈ। ਜੇ ਮੈਜੋਰਟੀ ਹੈ, ਮੈਜੋਰਟੀ ਲੈ ਲੈਣਗੇ ਉਹ ਸਰ।
ਕਿੰਨੇ ਜਿਹੜੇ ਕੌਂਸਲਰ ਅੱਜ ਤੁਹਾਡੇ ਨਾਲ ਬਾਈਕਾਟ?
ਦੇਖੋ, ਸਾਡੇ ਨਾਲ ਅੱਜ ਚੌਦਾਂ ਕਾਉਂਸਲਰ ਨੇ।
ਜੀ।
ਜਿਹੜੇ ਸੁਸ਼ੀਲ ਸ਼ਾਹੀ ਜੀ ਹੈਗੇ ਆ, ਉਹ ਬਿਮਾਰ ਸੀਗੇ, ਠੀਕ ਹੈ ਨਹੀਂ?
ਜੀ।
ਪਤਾ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ, ਹਾਲਾਂਕਿ ਉਹਨਾਂ ਦੀ ਸਾਡੇ ਨਾਲ ਸਹਿਮਤੀ ਵੀ ਸੀਗੀ, ਪਰ ਅਸੀਂ ਉਹ ਕਿਉਂਕਿ ਬਿਮਾਰ ਬੰਦੇ ਨੂੰ ਅਸੀਂ ਪਰੇਸ਼ਾਨੀ ਨਹੀਂ ਪਾਉਣਾ ਚਾਹੁੰਦੇ ਕਿ ਅਸੀਂ ਉਹਨਾਂ ਦੇ ਰਾਜਨੀਤੀ ਕਰਦੇ ਕੁਛ ਕਰਦੇ, ਠੀਕ ਹੈ ਨਹੀਂ?
ਜੀ। ਜੀ।
ਮੈਜੋਰਟੀ ਵਾਲੀ ਗੱਲ ਇੱਕ ਪਾਸੇ ਰਹਿ ਗਈ ਕੱਢ ਕੇ, ਜਿਹੜੀ ਅਸੀਂ ਸਿਰਫ ਇਹ ਸਾਡੇ ਚੌਦਾਂ ਮੈਂਬਰ ਹੈਗੇ ਜਿਹੜੇ ਸਾਡੇ ਬਿਲਕੁਲ ਨਾਲ ਪੱਕੇ ਖੜੇ ਆ, ਠੀਕ ਹੈ ਜੀ।
ਠੀਕ ਹੈ।
ਇਹ ਸਿਰਫ ਜਿਹੜਾ ਹੈਗਾ ਇਹਨਾਂ ਦੀ ਨੀਤੀਆਂ ਦੇ ਵਿਰੋਧ ਇੱਕ ਜਨਤਾ ਦਾ ਧਿਆਨ ਅਸੀਂ ਇੱਧਰ ਲਿਆਉਣ ਵਾਸਤੇ ਅਸੀਂ ਜਿਹੜਾ ਜੇ ਬਾਈਕਾਟ ਕੀਤਾ।
ਠੀਕ ਹੈ।
ਪ੍ਰਧਾਨ ਜੀ, ਹੁਣ ਜਿੱਦਾਂ ਇਹਨਾਂ ਤੁਹਾਡੇ ਇੱਕ ਕੌਂਸਲਰ ਨੂੰ ਇਦਾਂ ਕੀਤਾ ਜਾ ਰਿਹਾ, ਕੱਲ ਨੂੰ ਹੋਰ ਕੌਂਸਲਰਾਂ ਨਾਲ ਵੀ ਇਦਾਂ ਕੀਤਾ ਜਾਏਗਾ, ਤੁਸੀਂ ਅੱਗੇ ਕੋਈ ਕਾਰਵਾਈ ਕਰੋਗੇ?
ਅਸੀਂ ਅਸੀਂ ਇਹ ਗੱਲ ਸਾਰੀ ਪਾਰਟੀ ਅੱਗੇ ਰੱਖੀ ਹੈਗੀ ਹੈ। ਪਾਰਟੀ ਇਸ ਸੰਬੰਧ ਦੇ ਵਿੱਚ ਸਾਨੂੰ ਜਿਵੇਂ ਵੀ ਹਦਾਇਤ ਕਰੂਗੀ, ਕੋਈ ਐਜੀਟੇਸ਼ਨ ਕਰਨੀ ਹੈਗੀ ਹੈ, ਕਿਸੇ ਕੋਰਟਾਂ ਜਾਣਾ, ਜੋ ਵੀ ਕਰੇਗੀ ਸਾਨੂੰ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਨਗਰ ਕੌਂਸਲ ਤੇ ਧੱਕਾਸ਼ਾਹੀ ਅ, ਕਰ ਕਰਨ ਤੋਂ ਬਾਅਦ ਪ੍ਰਧਾਨ ਬਣਾਏ ਜਾ ਰਹੇ ਹੈ?
ਦੇਖੋ, ਤੁਹਾਡੇ ਸਾਹਮਣੇ ਹੀ ਸਾਰਾ ਕੁਝ, ਇਸ ਨੂੰ ਤੁਸੀਂ ਕੋਈ ਵੀ ਸ਼ੇਪ ਮਰਜ਼ੀ ਦੇ ਸਕਦੇ ਹੋ, ਠੀਕ ਹੈ ਨਹੀਂ? ਗੱਲ ਇਹ ਵੀ ਇੱਕ ਗਰੀਬ ਆਦਮੀ ਜਿਹੜਾ ਕੋਈ ਵਿਚਾਰਾ ਇੱਕ ਮ- ਕੋਈ ਐਡੇ ਸਰਮਾਏਦਾਰ ਨਹੀਂ ਹੈ ਵੀ ਕੱਲ੍ਹ ਨੂੰ ਇਹ ਕੋਰਟਾਂ 'ਚ ਧੱਕੇ ਖਾਂਦੇ ਫਿਰਨ ਜਾਂ ਕਰਦੇ ਫਿਰਨ। ਇਸ ਕਰਕੇ ਕਮਜ਼ੋਰ ਸਮਝ ਜਿਹੜਾ ਇਹਨਾਂ ਦੇ ਬਾਹਰ ਕੀਤਾ ਜਾ ਰਿਹਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਮਰ ਸਿੰਘ ਪਾਸੀ ਹੈ। ਮੈਂ ਅਠਾਈ ਨੰਬਰ ਵਾਰਡ ਤੋਂ ਕੌਂਸਲਰ ਹਾਂ।
ਕਿਹੜੇ ਵਾਰਡ
ਤੇ
ਕਿਹੜੇ ਆਰੋਪ ਲਾਏ ਗਏ ਆ ਤੁਹਾਡੇ ਤੇ?
ਮੇਰੇ ਪਾ ਇੱਟਾਂ ਚੱਕਣ ਦੇ, ਜੋ ਲੋਕ ਇੰਟਰਲੈਕ ਟਾਇਲ ਹੁੰਦੀ ਆ, ਉਹਦੇ ਚੱਕਣ ਦੇ ਇਲਜ਼ਾਮ ਲਾਏ ਹੋਏ ਆ, ਜੋ ਕਿ ਇੱਕ ਐਮ ਸੀ ਦਾ ਕੰਮ ਹੈਗਾ ਸਿਰਫ ਰੋਡ ਨੂੰ ਪਰਮਾਇਸ਼ ਕਰਾ ਕੇ ਉਹਨੂੰ ਹਾਊਸ 'ਚ ਲਿਆਉਣਾ। ਹਾਊਸ ਤੋਂ ਬਾਅਦ ਉਹਦਾ ਜ਼ਿੰਮੇਵਾਰ ਐਮਈ ਬ੍ਰਾਂਚ ਹੋ ਜਾਂਦੀ ਹੈ, ਜੇਈ ਹੋ ਜਾਂਦੇ ਆ, ਠੇਕੇਦਾਰ ਹੁੰਦੇ ਆ। ਇਹਨਾਂ ਵੱਲੋਂ ਕਿਹਾ ਗਿਆ ਵੀ ਪੰਦਰਾਂ ਸੌ ਟਾਇਲ ਚੋਰੀ ਕਰੀ ਗਈ ਹੈ, ਜੋ ਕਿ ਮੇਰਾ ਨਾ ਕੋਈ ਲੈਣਾ ਨਾ ਕੋਈ ਦੇਣਾ ਉੱਥੇ, ਨਾ ਮੇਰੇ ਉਹ ਹੈ ਮੇਰੇ ਵਾਰਡ 'ਚ। ਕਹਿੰਦੇ ਵੀ ਮੇਰੇ ਵਾਰਡ 'ਚ ਤਾਂ ਮੈਂ ਟਾਇਲਾਂ ਹਰ ਜਗ੍ਹਾ ਲਵਾਉਣੀਆਂ, ਮੇਰਾ ਤਾਂ ਹੱਕ ਬਣਦਾ, ਮੈਂ ਆਪਣੀ ਜਨਤਾ ਜਿਹੜੀ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ ਅਤੇ ਮੈਂ ਉਹਨਾਂ ਦੇ ਲਈ ਖੜ੍ਹਾਂਗਾ।
ਲੇਕਿਨ ਕੁਝ ਬੰਦੇ ਆਪਣੇ ਮੁੱਲ ਖਰੀਦ ਕੇ ਟਾਈਲਾਂ ਆਪਣੇ ਘਰ ਦੇ ਵਿੱਚ ਲਾ ਲੈਂਦੇ ਆ। ਇਹਨਾਂ ਦਾ ਮੇਰੇ ਉੱਪਰ ਇਲਜ਼ਾਮ ਹੈ ਵੀ ਉਹ ਚੋਰੀ ਕਰਕੇ ਲਵਾਈਆਂ ਗਈਆਂ।
ਇਹਨਾਂ ਨੇ ਦੱਸਿਆ ਕਿੱਧਰੋਂ ਚੋਰੀ ਹੋਈਆਂ ਜਾਂ ਇਹ ਠੇਕੇਦਾਰ ਦੀ ਜ਼ਿੰਮੇਵਾਰੀ ਹੈ ਜਾਂ ਤੁਹਾਡੀ ਜ਼ਿੰਮੇਵਾਰੀ ਹੈ ਟਾਈਲਾਂ ਨੂੰ ਸਾਂਭ ਕੇ ਰੱਖਣਾ?
ਦੇਖੋ, ਇਹ ਤਾਂ ਮੇਰਾ ਕੰਮ ਨਹੀਂ ਜੀ, ਨਾ ਇਹਨਾਂ ਨੂੰ ਦੱਸਣਾ। ਇਹ ਤਾਂ ਨਾ ਐਮਈ ਬਰਾਜ ਦਾ ਕੰਮ ਸੀ। ਉੱਥੇ ਠੇਕੇਦਾਰ ਵੀ ਜਾਇਆ ਆ, ਉੱਥੇ ਜੇਈ ਸਾਹਿਬ ਵੀ ਜਾਇਆ ਏ, ਠੀਕ ਹੈ। ਐਮਈ ਬਰਾਜ ਤੋਂ ਆਪਣੇ ਆਪਣੇ ਬਿਆਨ ਦੇ ਆਏ, ਜੋ ਕਿ ਨਗਰ ਕੌਂਸਲ ਦੀ ਡਿਊਟੀ ਆ ਵੀ ਉਸ ਚੀਜ਼ ਨੂੰ ਉਹਨਾਂ ਨੇ ਦੱਸ ਤਿਆ ਵੀ ਸਾਡੀ ਤਾਂ ਕੋਈ ਚੋਰੀ ਨਹੀਂ ਹੋਈ। ਨਗਰ ਕੌਂਸਲ ਅਗਰ ਚੋਰੀ ਹੁੰਦੀ ਤਾਂ ਨਗਰ ਕੌਂਸਲ ਇੱਕ ਰਿਪੋਰਟ ਲਿਖਾਉਂਦੀ।
ਜੀ ਜੀ ਤੇ ਅੱਜ ਬਾਈਕਾਟ ਕੀਤਾ
ਇਹ ਰਿਪੋਰਟ ਕਿਹਦੇ ਵੱਲੋਂ ਲਿਖਾਈ ਗਈ ਹੈ? ਕਿਹਦੇ ਵੱਲੋਂ ਲਿਖਵਾਈ?
ਇੱਕ ਕੋਈ ਸੁਭਾਸ਼ ਚੰਦਰ ਹੈ।
ਕੌਣ ਹੈ, ਪਤਾ ਹੈ ਤੁਹਾਨੂੰ ਕੌਣ ਹੈ ਇਹ?
ਨਹੀਂ, ਪਤਾ ਤਾਂ ਹੈ, ਉਹ ਮੇਰੇ ਮੁਹੱਲੇ ਦਾ ਹੀ ਹੈ, ਲੇਕਿਨ ਉਹ ਮੇਰੇ ਐਂਟੀ ਚੱਲਦਾ ਹਮੇਸ਼ਾ, ਉਹਦੇ ਵੱਲੋਂ ਦਿੱਤੀ ਗਈ ਹੈ ਦਰਖਾਸਤ।
ਅੱਛਾ, ਕਿ ਉਹਨੇ ਤੁਹਾਨੂੰ ਦੇਖਿਆ ਚੋਰੀ ਕਰਦੇ ਹੋਏ, ਇਹ ਲਿਖ ਰਿਹਾ?
ਪਤਾ ਨਹੀਂ ਜੀ, ਉਹਨਾਂ ਹੁਣ ਮੈਨੂੰ ਇਹ ਤਾਂ ਉਹਨਾਂ ਨੇ ਦੱਸਿਆ ਨਹੀਂ। ਉਹਨਾਂ ਨੇ ਪੁੱਛਿਆ ਵੀ ਤੁਹਾਡੇ ਕੋਲ, ਮੇਰੇ ਕੋਲ ਸਮ ਇਹ ਪਰਵਾਨਾ ਆਇਆ ਸੀਗਾ, ਪਹਿਲਾਂ ਵੀ ਆਏ ਆ, ਮੈਂ ਤਾਂ ਵੀ ਉਹਨਾਂ ਕੋਲ ਗਿਆ, ਆਪਣੇ ਬਿਆਨ ਨੋਟ ਕਰਾਇਆ ਆ। ਫਿਰ ਅੱਜ ਲਿਖ ਕੇ ਪਾਤਾ ਵੀ ਆ ਕੇ ਬਿਆਨ ਨੋਟ ਕਰਾਓ। ਕਿਆ ਮੇਰੇ ਬਿਆਨਾਂ ਤੇ ਸੰਤੁਸ਼ਟ ਨਹੀਂ ਸੀ ਉਹ ਪਹਿਲਾਂ?
ਐਮਸੀ ਸਾਹਿਬ, ਮੇਰੇ ਕਹਿਣ ਦਾ ਮਤਲਬ ਇਹ ਹੈ, ਤੁਹਾਡੇ ਤੇ ਸਿੱਧਾ ਸਿੱਧਾ ਆਰੋਪ ਲੱਗਿਆ, ਤੁਸੀਂ ਐਮਸੀ ਹੋ ਇੱਕ ਵਾਰਡ ਦੇ, ਠੀਕ ਹੈ, ਤੁਹਾਡੀ ਇੱਜ਼ਤ ਹੈ ਇੱਕ, ਤੁਹਾਡੇ ਤੇ ਕਿਸੇ ਨੇ ਆਰੋਪ ਲਾਤਾ ਕਿ ਇਹਨੇ ਟੈਲਾ ਚੋਰੀ ਕੀਤੀ ਹੈ। ਕੋਈ ਸੀਸੀਟੀਵੀ ਫੁਟੇਜ ਜਾਂ ਕੋਈ ਸਬੂਤ ਦੇ ਆਧਾਰ ਤੇ ਜਾਂ
ਨਾ ਮੈਨੂੰ ਦਿਖਾਇਆ ਗਿਆ ਜੀ ਕੁਛ, ਸਾਰਾ ਕੁਝ ਝੂਠ ਹੈ ਇਹ, ਕਿ ਕੁਛ ਵੀ ਉਹ ਨਹੀਂ ਹੈ, ਪ੍ਰੂਫ ਨਹੀਂ ਕਰ ਸਕਦਾ।
ਤੁਸੀਂ ਕੋਈ ਮਾਣਹਾਨੀ ਮਾਨਹਾਨੀ ਵੀ ਪਾਓਗੇ?
ਉਹ ਤਾਂ ਜਦੋਂ ਇਹ ਪੂਰਾ ਆਪਣਾ ਤੈਅ ਕਰਨਗੇ, ਜਦੋਂ ਇਹ ਸਬਮਿਟ ਕਰਨਗੇ ਆਪਣੀ ਰਿਪੋਰਟਾਂ, ਫਿਰ ਬਾਅਦ 'ਚ ਦੇਖਾਂਗੇ ਜੋ ਹੋਏਗਾ।
ਸੋ ਅੱਜ ਜਿਹੜਾ ਬਾਈਕਾਟ ਕੀਤਾ ਗਿਆ, ਇਸੇ ਕਾਰਨ ਕੀਤਾ ਗਿਆ?
ਠੀਕ ਹੈ ਜੀ।
ਆ ਇਹ ਅੱਜ ਅੱਜ ਮੀਟਿੰਗ ਸੀਗੀ, ਇਹ ਵੀ ਇੱਕ ਮੇਨ ਕਾਰਨ ਹੈ।
ਹਾਂਜੀ ਹਾਂਜੀ, ਮੇਨ ਕਾਰਨ ਇਹੀ ਹੈ, ਸਭ ਤੋਂ ਵੱਡਾ ਕਾਰਨ।
ਇਹ ਦੇਖੋ, ਅੱਜ ਹੀ ਦੀ ਰਿਪੋਰਟ ਹੈ, ਆ ਇਹਨੂੰ ਦਿਖਾ ਲਓ, ਟਾਈਮ ਨੋਟ ਕਰਿਆ ਹੋਇਆ ਦਸ ਵੱਜ ਕੇ ਇਕੱਤੀ ਮਿੰਟ 'ਤੇ ਇਹਨਾਂ ਨੇ ਮੈਨੂੰ ਪਰਵਾਨਾ ਨੋਟ ਕਰਾਇਆ ਜਾ ਕੇ ਵੀ ਢਾਈ ਵਜੇ ਉੱਥੇ ਪਹੁੰਚਣਾ, ਵੀ ਮੈਂ ਉਰੇ ਪਹੁੰਚ ਨਾ ਸਕਾਂ ਉਸ 'ਚ।
ਤੁਸੀਂ ਕੁਝ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਇਹ ਆ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਠੀਕ ਹੈ।
ਸਾਡੇ ਨਾਲ ਧੱਕਾ, ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਇੱਕ ਜਿਵੇਂ ਸਾਡੇ ਪਾਸੀ ਸਾਹਿਬ ਨੂੰ ਬਹੁਤ ਤੰਗ ਕੀਤਾ ਜਾ ਰਿਹਾ ਕਿ ਇਹ ਬਹੁਤ ਵੱਡੀ ਵਜ੍ਹਾ ਹੈ ਸਾਡੀ ਬਾਈਕਾਟ ਦੀ। ਇੱਕ ਵਜ੍ਹਾ ਹੋਰ ਹੈ ਕਿ ਇੱਕ ਤਾਂ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਸ਼ਹਿਰ 'ਚ, ਜਗ੍ਹਾ ਜਗ੍ਹਾ 'ਤੇ ਉਦਘਾਟਨ ਕਰੀ ਜਾ ਰਹੇ, ਕੰਮ ਕੋਈ ਕਰਦੇ ਨਹੀਂ। ਹੁਣ ਵੀਹ ਵੀਹ ਸਾਲ ਪੁਰਾਣੇ ਪੁਲਾਂ ਦੇ ਉੱਪਰ ਨੀਂਹ ਪੱਥਰ ਰੱਖ ਦਿੰਦੇ ਆ, ਜੋ ਕਿ ਪੁਰਾਣੇ ਪੁਲ ਨੇ, ਨੀਂਹ ਪੱਥਰ ਹੀ ਆਪਣਾ ਰੱਖ ਰਹੇ ਨੇ। ਇੱਕ ਸਾਡਾ ਪ- ਸਾਡੇ ਕਮੇਟੀ ਦਾ ਪੈਸਾ ਬਿਜਲੀ ਬੋਰਡ ਪਿਆ ਸੀਗਾ ਇਕਿਆਸੀ ਲੱਖ ਰੁਪਈਆ, ਉਹ ਸਰਕਾਰ ਨੇ ਦੇਖੋ ਆਪਣੇ ਕੋਲ ਕਢਾ ਲਿਆ। ਬਾਕੀ ਹਰ ਸ਼ਹਿਰਾਂ ਦੇ ਪਤਾ ਨਹੀਂ ਕਿੰਨੇ ਪੈਸੇ ਉਹਨਾਂ ਨੇ ਹ- ਮਤਲਬ ਕਢਵਾਈ ਜਾਂਦੇ ਨੇ, ਕਮੇਟੀ ਕੋਲ ਕੋਈ ਪੈਸਾ ਆ ਨਹੀਂ ਰਿਹਾ। ਇਹ ਬਸ ਹਾਊਸ ਵਿੱਚ ਏਜੰਡੇ ਪਾਸ ਕਰੀ ਜਾਂਦੇ ਆ ਲੋਕਾਂ ਨੂੰ ਦਿਖਾਉਣ ਵਾਸਤੇ, ਆਹ ਦੇਖੋ ਜੀ ਅਸੀਂ ਪਾਸ ਕਰਾਤਾ ਕੰਮ, ਜਦ ਕਿ ਹੋਣਾ ਕੁਝ ਵੀ ਨਹੀਂ, ਫੰਡ ਇਹਨਾਂ ਕੋਲ ਹੈ ਨਹੀਂ। ਇਹ ਵੀ ਸਾਡਾ ਬਹੁਤ ਵੱਡਾ ਰੀਜ਼ਨ ਹੈ ਬਾਈਕਾਟ ਦਾ ਕਿ ਪਹਿਲੇ ਤੁਸੀਂ ਸ਼ਹਿਰ ਦੇ ਕੰਮ ਕਰੋ, ਉਸ ਤੋਂ ਬਾਅਦ ਇਲੈਕਸ਼ਨ ਕਰਾ ਲਿਆ।
ਖੈਰ, ਗਰਮਾ ਗਰਮੀ ਦੇ ਇਸ ਮਾਹੌਲ ਤੋਂ ਬਾਅਦ aap Party ਦੇ ਵੱਲੋਂ ਸਰਬਸੰਮਤੀ ਦੇ ਨਾਲ ਨਗਰ ਕੌਂਸਲ ਦਾ ਇਸ ਸਾਲ ਦਾ ਉਪ ਪ੍ਰਧਾਨ ਰਾਜੇਸ਼ ਇੰਸਾ ਤੇ ਸੀਨੀਅਰ ਉਪ ਪ੍ਰਧਾਨ ਜਸਵਿੰਦਰ ਸਿੰਘ ਜੱਸੀ ਦੀ ਮਾਤਾ ਸ਼੍ਰੀਮਤੀ ਸੁਰਜੀਤ ਕੌਰ ਨੂੰ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ aap Party ਦੇ ਕੌਂਸਲਰਾਂ ਦੇ ਵਿੱਚ ਖੁਸ਼ੀ ਵੇਖੀ ਗਈ। ਆਓ ਸੁਣ ਲੈਂਦੇ ਹਾਂ ਇਸ ਮੌਕੇ ਤੇ ਹਲਕਾ Rajpura ਵਿਧਾਇਕ ਮੈਡਮ neena mittal, ਹਲਕਾ ਘਨੌਰ ਦੇ ਵਿਧਾਇਕ gurlal ghanaur ਅਤੇ ਨਵੇਂ ਬਣੇ ਉਪ ਪ੍ਰਧਾਨ ਰਾਜੇਸ਼ ਇੰਸਾ ਦਾ ਕੀ ਕਹਿਣਾ ਹੈ।
ਅੱਜ ਸਾਡੇ ਹਾਊਸ 'ਚ ਮੀਟਿੰਗ ਸੀਗੀ, ਕਿਉਂਕਿ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦਾ ਟਾਈਮ ਪੂਰਾ ਹੋ ਚੁੱਕਿਆ ਸੀ, ਉਹਨਾਂ ਦੀ ਚੋਣ ਰੱਖੀ ਗਈ। ਤਾਂ ਕੋਰਮ ਪੂਰਾ ਹੋਣ ਦੇ ਹਿਸਾਬ ਨਾਲ ਅੱਜ ਤਹਿਸੀਲਦਾਰ ਨੇ ਸਾਡੇ ਦੋ ਰਜੇਸ਼ ਜੀ ਨੂੰ ਵਾਈਸ ਪ੍ਰਧਾਨ ਤੇ ਸੁਰਜੀਤ ਕੌਰ ਜੀ ਨੂੰ, ਜਿਹੜੇ ਕਿ ਸਤਾਰਾਂ ਨੰਬਰ ਵਾਰਡ ਤੋਂ ਐਮਸੀ ਹੈ, ਰਜੇਸ਼ ਜੀ ਅਠਾਰਾਂ ਨੰਬਰ ਤੋਂ ਹੈ, ਸੁਰਜੀਤ ਕੌਰ ਜੀ ਸਤਾਰਾਂ ਨੰਬਰ ਤੋਂ, ਇਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਐਲਾਨਿਆ। ਅੱਜ ਚੋਣ ਵਿੱਚ ਸਾਡੇ ਸਾਰੇ ਐਮਸੀ ਸਾਹਿਬਾਨ ਸੀ, ਮੇਰੇ ਨਾਲ ਸਾਡੇ ਘਨੌਰ ਦੇ ਐਮਐਲਏ ਸਾਹਿਬ gurlal ghanaur ਜੀ ਵੀ ਮੌਜੂਦ ਸੀਗੇ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ।
ਮੈਮ, Congress Party ਵੱਲੋਂ ਬਾਈਕਾਟ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਹਦੇ ਬਾਰੇ ਤਾਂ ਹੀ ਦੱਸ ਸਕਦੇ ਉਹਨਾਂ ਨੇ ਬਾਈਕਾਟ ਕਿਉਂ ਕੀਤਾ। ਮੈਂ ਕਹਿੰਦੀ ਹਾਂ ਜਿਹੜਾ ਪ੍ਰੋਸੈਸ ਚੱਲਦਾ ਹੈ ਉਸ ਦੇ ਪ੍ਰੋਸੈਸ ਦਾ ਹਿੱਸਾ ਜ਼ਰੂਰ ਬਣਨਾ ਚਾਹੀਦਾ। ਬਾਈਕਾਟ ਕਰਕੇ ਜਾਣਾ ਇੱਕ ਕਮਜ਼ੋਰ ਦਿਲੀ ਕਹੂੰਗੀ ਮੈਂ ਤਾਂ, ਕਮਜ਼ੋਰ ਦਿਲੀ ਹੈ। ਅੱਜ ਕੋਰਮ ਪੂਰਾ ਹੋਣ ਦੇ ਹਿਸਾਬ ਨਾਲ ਇਹਨਾਂ ਨੂੰ ਅੱਜ ਐਲਾਨਿਆ ਗਿਆ।
ਲੋਕ ਸਭਾ ਉਮੀਦਵਾਰ ਵੀ ਜਿਹੜੇ ਅੱਜ ਆਮ ਆਦਮੀ
ਹਾਂ, ਅੱਜ ਸਾਡੇ ਚੋਂ ਹੀ ਸਾਡੇ ਵਲੰਟੀਅਰ ਹੀ ਕਹੂੰਗੀ, ਡਾਕਟਰ ਬਲਵੀਰ ਜੀ ਜਿਹੜੇ ਸਿਹਤ ਮੰਤਰੀ ਵੀ ਨੇ, ਉਹਨਾਂ ਨੂੰ ਅੱਜ ਐਲਾਨਿਆ ਗਿਆ as a candidate of parliament ਤੇ ਉਹਨਾਂ ਨੂੰ ਵੀ ਅਸੀਂ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਔਰ ਗਰੰਟੀ ਨਾਲ ਕਹਿੰਦੇ ਹਾਂ ਕਿ ਵੱਡੀ ਜਿੱਤ ਨਾਲ ਉਹ ਇੱਥੋਂ ਪਟਿਆਲਾ ਚੋਂ ਸੀਟ ਲੈ ਕੇ ਜਾਣਗੇ।
ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਵੱਡੀ ਭੈਣ ਨੂੰ ਸੁਰਜੀਤ ਕੌਰ ਨੂੰ ਤੇ ਰਜੇਸ਼ ਜੀ ਨੂੰ, ਜੋ ਸਰਬਸੰਮਤੀ ਦੇ ਨਾਲ ਹੀ ਇਹ ਅੱਜ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਤੇ ਸਾਡੇ ਐਮਐਲਏ ਭੈਣ neena mittal ਨੂੰ, ਸਾਰੇ ਪਰਿਵਾਰ ਨੂੰ, aam aadmi party ਦੇ ਸਾਰੇ ਪਰਿਵਾਰ ਨੂੰ, ਕਿਉਂਕਿ ਸਤਾਰਾਂ ਨੰਬਰ ਤੇ ਅਠਾਰਾਂ ਨੰਬਰ ਵਾਰਡ ਦੇ ਵਿੱਚ ਜ਼ਿੰਮੇਵਾਰੀ ਹੁਣ ਮੈਨੂੰ ਲੱਗਦਾ ਵੀ ਪੰਦਰਾਂ ਸੋਲਾਂ ਵਾਲੇ ਪਾਸੇ ਨੂੰ ਜਾ ਰਹੀ ਹੈ, ਸਾਡੇ ਵਾਲੇ ਪਾਸੇ ਨੂੰ, ਪੰਦਰਾਂ ਇਹ ਘਨੌਰ ਵਾਲੇ ਪਾਸੇ ਨੂੰ ਜਾ ਰਹੀ ਹੈ ਤੇ ਹਾਂ, ਨੇੜੇ ਪਹੁੰਚ ਗਏ ਅਸੀਂ।
ਸਤਾਰਾਂ ਨੇੜੇ
ਠੀਕ ਹੈ ਭੈਣ, ਤੇ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਜੀ, ਬਿਲਕੁਲ।
ਮੈਂ ਤੇ ਇਹੀ ਗੱਲ ਕਹਾਂ ਕਿ ਹਾਊਸ ਦੀ ਮੀਟਿੰਗ ਸੀ ਤੇ ਵਧੀਆ ਰਹੀ।
ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਵਾ- ਅ, ਜਿਹੜੀਆਂ ਆ ਰਹੀਆਂ ਨੇ, ਉਮੀਦਵਾਰ ਐਲਾਨੇ ਗਏ ਨੇ ਅੱਜ ਘਨੌਰ ਦੇ ਵਿੱਚ, ਕਿਵੇਂ ਦੇਖ?
ਘਨੌਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਦੂਰਦੇਸ਼ੀ ਦੇ ਕਰਕੇ ਸੰਦੀਪ ਪਾਠਕ, ਰਾਘਵ ਚੱਢਾ, ਸਾਰੀ ਟੀਮ ਹੈ ਜਿੰਨੀ ਵੀ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੀ ਕਹਿ ਲਈਏ ਵਾਗਡੋਰ ਸੰਭਾਲੀ ਸੀ, ਵਲੰਟੀਅਰ ਸਾਹਿਬਾਨਾਂ ਨੂੰ ਜਾਂ ਜਿਹੜੇ ਬੰਦੇ ਡਿਜ਼ਰਵ ਕਰਦੇ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਤੇ ਰਿਜ਼ਲਟ ਜਿਹੜਾ ਉਹ ਪੰਜਾਬ ਦੇ ਹੱਕ 'ਚ ਰਿਹਾ। ਤੇ ਇਸੇ ਤਰ੍ਹਾਂ ਹੀ ਅੱਜ ਭਾਵੇਂ ਸਾਡੇ ਕੈਬਨਿਟ ਦੇ ਮਿਨਿਸਟਰ ਨੇ, ਮੈਨੂੰ ਲੱਗਦਾ ਪੰਜ ਨੇ ਜੀ, ਪੰਜ ਸਾਡੇ ਕੈਬਨਿਟ ਮਿਨਿਸਟਰਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ, ਤੇ ਉਹਨਾਂ ਦੇ ਵਿੱਚੋਂ ਜਿਵੇਂ ਡਾਕਟਰ ਬਲਵੀਰ ਜੀ ਤਾਂ ਬਹੁਤ ਪੁਰਾਣੇ ਸਾਥੀ ਨੇ, ਤੇ ਉਹਦੇ ਵਿੱਚ ਧਾਲੀਵਾਲ ਸਾਹਿਬ, ਲਾਲਜੀਤ ਭੁੱਲਰ ਤੇ ਜਿੰਨਿਆਂ ਨੂੰ, ਮੀਤ ਹੇਅਰ ਜੀ ਨੂੰ, ਜਿੱਦਣ ਨੂੰ ਜਿੰਨਿਆਂ ਨੂੰ ਵੀ ਅੱਜ ਨਵੀਂ ਜ਼ਿੰਮੇਵਾਰੀ ਮਿਲੀ ਹੈ, ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਮੈਦਾਨ ਫਤਿਹ ਕਰਕੇ ਦੇਵਾਂਗੇ ਜੀ।
ਸਭ ਤੋਂ ਪਹਿਲੇ ਤਾਂ ਮੈਂ Rajpura ਦੇ ਦੂਰਦਰਸ਼ੀ ਸੋਚ ਦੇ ਮਾਲਕ most respected M L A madam Neena Mittal ji, Gurlal ji Ghanaur, ਜਿਨ੍ਹਾਂ ਨੇ ਮੈਨੂੰ ਕਾਬਲ ਸਮਝਿਆ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਤਾਂ ਆਪਣੇ ਵੱਲੋਂ ਆਸ਼ਵਾਸਨ ਦਵਾਉਂਦਾ, ਜੋ ਐਮਐਲਏ ਮੈਡਮ ਦਾ ਸੁਪਨਾ ਹੈ ਕਿ Rajpura ਸ਼ਹਿਰ ਨੂੰ ਨੰਬਰ ਵਨ ਬਣਾਉਣਾ ਹੈ, ਅਸੀਂ ਆਪਣੇ ਵੱਲੋਂ ਦਿਨ ਰਾਤ ਇੱਕ ਕਰ ਦਿਆਂਗੇ ਜਿੱਥੇ ਮੈਡਮ ਡਿਊਟੀ ਲਾਣਗੇ। ਤੇ ਬਾਕੀ ਮੈਂ ਪਰਮਪਿਤਾ ਪਰਮਾਤਮਾ ਦੇ ਪਾਵਨ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਮੈਨੂੰ ਤਾਕਤ ਦੇਣਾ, ਹਿੰਮਤ ਦੇਣਾ, ਕਿ ਇਹ ਕੋਈ ਕੁਰਸੀ ਨਹੀਂ ਹੈ ਕਿ ਜ਼ਿੰਮੇਵਾਰੀ ਹੈ। ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂ ਜਿੱਥੇ ਮੈਡਮ ਡਿਊਟੀ ਲਾਣਗੇ। ਮੈਂ ਆਪਣੀ aam aadmi ਪਾਰਟੀ ਦਾ ਨਾਮ ਪੂਰਾ ਮਤਲਬ ਬੁਲੰਦ ਕਰੀਏ, ਕਿਉਂਕਿ ਹੁਣ ਇਲੈਕਸ਼ਨ ਦਾ ਟਾਈਮ ਵੀ ਆ ਰਿਹਾ। ਇਸ 'ਚ ਜਿੱਥੇ ਲਾਣਗੇ ਡਿਊਟੀ, ਮੈਂ ਤਾਂ ਸਾਰਿਆਂ ਨੂੰ ਆਪਣੇ ਵੱਲੋਂ ਆਹਵਾਨ ਕਰਦਾ, ਆਪਾਂ ਸਾਰੇ ਇਕੱਠੇ ਹੋ ਕੇ, ਜੋ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਸੀਐਮ ਸਾਹਿਬ ਭਗਵੰਤ ਮਾਨ ਦੀ ਸੋਚ ਹੈ, ਐਮਐਲਏ ਮੈਡਮ neena mittal ਦਿਨ ਰਾਤ ਲੱਗੇ ਆ, ਗੁਰਲਾਲ ਘਨੌਰ ਜੀ ਦਿਨ ਰਾਤ ਲੱਗੇ ਹੋਏ ਆ, ਕਿ ਆਪਾਂ ਸਾਰੇ ਇਕੱਠੇ ਹੋ ਕੇ ਵਿਕਾਸ ਵਾਲੇ ਪਾਸੇ ਲੱਗੀਏ ਤੇ ਆਪਾਂ ਆਪਣੇ ਏਰੀਏ ਦੀ ਬਿਹਤਰੀ ਕਰੀਏ ਜੀ। ਧੰਨਵਾਦ ਜੀ।
ਮਿੱਤਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹਨਾਂ ਸਾਨੂੰ ਇਸ ਕਾਬਲ ਸਮਝਿਆ ਹੈ ਤੇ ਐਡਾ ਵੱਡਾ ਅਹੁਦਾ ਦਿੱਤਾ।
ਮੁਬਾਰਕਾਂ ਜੀ, ਹਾਂ ਜੀ, ਹਾਂ, ਬਹੁਤ ਬਹੁਤ।
ਠੀਕ।
ਹਾਂਜੀ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।